ਅਗਰ ਕਿਸੇ ਬੰਦੇ ਦਾ ਵਿਆਹ ਨਾ ਹੋਇਆ ਹੋਵੇ, ਉਹਦੀ ਉਹਦੇ ਨਾਮ ਜ਼ਮੀਨ ਹੋਵੇ, ਤਾਂ ਉਸ ਜ਼ਮੀਨ ਦਾ ਹੱਕਦਾਰ ਕੌਣ ਹੋ ਸਕਦਾ ਜੀ?
ਜੇ ਉਹਦਾ ਵਿਆਹ ਨਹੀਂ ਹੋਇਆ, ਜਿਹੜੇ ਉਹਦੇ ਭਰਾ ਨੇ, ਭੈਣਾਂ ਨੇ, ਜਿਹੜੇ ਜਿਉਂਦੇ ਨੇ ਉਹਦੇ ਭੈਣ ਭਰਾ, ਉਹ ਮਾਲਕ ਨੇ।
ਹਾਂਜੀ। ਹਾਂ ਹਾਂਜੀ। ਠੀਕ ਹੈ ਜੀ, ਜਿਹੜੇ ਜਿਉਂਦੇ ਭੈਣ ਭਰਾ ਨੇ।
ਜੂਨ ਦੇ ਭੈਣ ਭਰਾ ਨੇ ਉਹਦੇ। ਜੇ ਉਹ ਤੋਂ ਪਹਿਲਾਂ ਕੋਈ ਭੈਣ ਭਰਾ ਮਰ ਗਿਆ, ਉਹ ਨਹੀਂ ਮਾਲਕ ਬਣਦਾ, ਉਹਦੇ ਬੱਚਿਆਂ ਦੇ ਨਾਂ ਨਹੀਂ ਗਾਹਾਂ ਜਾਂਦੀ ਹੈਗੀ ਜ਼ਮੀਨ।
ਹਾਂਜੀ। ਨਹੀਂ ਨਹੀਂ, ਜਿਵੇਂ ਮੰਨ ਲਓ ਇਹ ਦੋ ਭਰਾ ਨੇ ਬੰਦੇ, ਇੱਕ, ਹਾਂ ਤਿੰਨ, ਹਾਂਜੀ।
ਹਾਂ, ਤਿੰਨ ਤਿੰਨ ਮੰਨੋ, ਤਿੰਨ ਮੰਨ ਲਓ, ਇੱਕ ਮਰ ਗਿਆ, ਜਿਹੜਾ ਮਰ ਗਿਆ ਉਹਦੇ ਬੱਚਿਆਂ ਨੂੰ ਜ਼ਮੀਨ ਹੋ ਗਈ, ਠੀਕ ਹੈ ਨਹੀਂ?
ਠੀਕ ਹੈ ਜੀ, ਠੀਕ ਆ।
ਜਿਹੜਾ ਉਹਦਾ ਭਰਾ ਹੁਣ ਮੌਕੇ ਤੇ ਮੌਜੂਦ ਹੈ ਇੱਕ ਕੁਮਾਰੇ ਬੰਦੇ ਦਾ, ਉਸੇ ਨੂੰ ਜਾਊਗੀ, ਉਹਦੇ ਭਤੀਜੇ ਨੂੰ ਨਹੀਂ ਜਾਂਦੀ।
ਹਾਂਜੀ ਹਾਂਜੀ। ਠੀਕ ਹੈ। ਜੇ ਇਹਨਾਂ ਦੀ ਕੋਈ ਭੈਣ ਹੋਵੇ, ਉਹ ਭੈਣ ਭੈਣ ਦਾ ਵਿਆਹ ਹੋ ਗਿਆ ਹੋਵੇ, ਫਿਰ ਫਿਰ ਜਾਊਗੀ?
ਭੈਣ ਨੂੰ ਵੀ ਜਾ ਸਕਦੀ ਹੈ ਜੇ, ਹਾਂ, ਫਿਰ ਫਿਰ ਵੀ ਜਾਊਗੀ, ਫਿਰ ਵੀ ਜਾਊਗੀ ਜਿਉਂਦੀ ਹੋਵੇ ਜੇ ਤਾਂ।
ਅੱਛਾ, ਜੇ ਵਿਆਹ ਹੋ ਗਿਆ ਫਿਰ ਵੀ ਜਾਊਗੀ। ਠੀਕ ਆ, ਮਤਲਬ ਸ਼ਰਤ ਜਿਉਂਦੀ ਦੀ ਆ।
ਹਾਂ, ਜੇ ਤਾਂ ਉਹ ਵਸੀਅਤ ਕਰ ਗਿਆ ਫਿਰ ਤਾਂ ਜਿਹਦੇ ਨਾਲ ਕਰ ਗਿਆ ਹੋ ਹੀ ਜਾਊਗੀ ਉਹਦੇ ਨਾਲ।
ਹਾਂ ਫਿਰ ਤਾਂ ਜੀ, ਹਾਂਜੀ
ਜੇ ਵਸੀਅਤ ਨਹੀਂ ਕਰਕੇ ਗਿਆ ਤਾਂ ਜਿਹੜੇ ਉਹਦੇ ਜਾਇਜ਼ ਵਾਰਸ ਨੇ, ਕਾਨੂੰਨੀ ਵਾਰਸ ਨੇ, ਉਹਨਾਂ ਨੂੰ ਸਾਰਿਆਂ ਨੂੰ ਜਾਊਗੀ।
ਹਾਂਜੀ। ਠੀਕ ਹੈ ਜੀ। ਰਜਿਸਟਰਡ ਵਸੀਅਤ ਇੱਕ ਭਾਈ ਨੂੰ ਮਿਲੇ ਤਾਂ ਦੂਜਾ ਚੈਲੰਜ ਕਰ ਸਕਦੇ ਨੇ ਜੀ?
ਜਦੋਂ ਉਹ ਬੰਦਾ ਵਸੀਅਤ ਕਰ ਗਿਆ, ਉਹ ਤਾਂ ਜਾਣੀ ਕਿ ਉਸ ਟਾਈਮ ਉਹ ਉਹ ਕਰਦੇ ਵੀ ਹਾਂ ਵਸੀਅਤ ਤੁੜਾਉਂਦੇ ਉਹਨੂੰ ਕਹਿ ਕੇ ਲੋਕਾਂ ਨੂੰ ਆਪਦਾ ਭਾਈਚਾਰਾ ਇਕੱਠਾ ਕਰਕੇ ਵੀ ਇਹਨੂੰ ਇਕੱਲੇ ਨੂੰ ਕਿਉਂ ਕਰਾਈ ਹੈ।
ਠੀਕ ਠੀਕ ਆ।
ਜਦੋਂ ਉਹ ਇਕੱਲੇ ਨੂੰ ਕਰਾ ਗਿਆ, ਹੁਣ ਉਹ ਟੁੱਟੂ ਕਿਸ ਬੇਸ ਤੇ ਉਹ?
ਠੀਕ ਠੀਕ ਹੈ ਜੀ। ਮਤਲਬ ਜਦੋਂ ਵਸੀਅਤ ਕਰਵਾ ਰਹੇ ਨੇ, ਮੈਂ ਥੋੜ੍ਹੀ ਜਿਹੀ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ ਵੀ ਜਦੋਂ ਕੋਈ ਬੰਦਾ ਵਸੀਅਤ ਕਰਵਾਉਂਦਾ, ਜੇ ਉਹਨੂੰ ਲੱਗਦਾ ਵੀ ਮੇਰਾ ਹਿੱਸਾ ਨਹੀਂ ਪੈ ਰਿਹਾ, ਤਾਂ ਉਦੋਂ ਆਪਣੇ ਲਾਣੇ ਨੂੰ ਆਪਾਂ ਕਹਿ ਦਈਏ, ਭਾਈਚਾਰੇ ਨੂੰ ਇਕੱਠਾ ਕਰੀਏ।
ਹਾਂ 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 ਹਾਂ, ਭਾਈਚਾਰੇ ਨੂੰ ਇਕੱਠਾ ਕਰਕੇ ਵੀ ਮੈਨੂੰ ਇਹਨੇ ਹਿੱਸਾ ਨਹੀਂ ਦਿੱਤਾ, ਮੈਨੂੰ ਕਿਉਂ ਨਹੀਂ ਦਿੱਤਾ, ਮੇਰਾ ਕਾਰਨ ਦੱਸੋ ਕੀ ਹੈ।
ਠੀਕ ਆ।
ਜੋ ਕਹਿੰਦਾ ਵੀ ਮੈਂ ਤਾਂ ਦੇਣੀ ਹੈ ਇਸ ਨੂੰ, ਮੈਂ ਤਾਂ ਦਿੰਦਾ ਹੀ ਨਹੀਂ, ਫਿਰ ਫਿਰ ਕੀ ਕਰਾਂਗੇ ਆਪਾਂ?
ਠੀਕ
ਜਦੋਂ ਉਹ ਦੇ ਗਿਆ ਤਾਂ ਉਹਨੂੰ ਆਪਾਂ ਚੈਲੰਜ ਕੀ ਕਰਾਂਗੇ?
ਠੀਕ ਆ। ਮਤਲਬ ਉਰੇ ਧਿਆਨ ਵਾਲੀ ਗੱਲ ਇਹ ਹੈ ਵੀ ਜਦੋਂ ਵਸੀਅਤ ਹੁੰਦੀ ਆ, ਉਹਦੀ ਥੋੜ੍ਹੀ ਜਿਹੀ ਗੌਰ ਕਰੀ ਜਾਵੇ।
ਹਾਂ ਹਾਂ, ਉਸ ਟਾਈਮ ਭਾਈਚਾਰੇ ਨੂੰ ਇਕੱਠਾ ਕਰਕੇ ਹੋ ਸਕਦਾ।
ਹਾਂਜੀ ਹਾਂ ਹਾਂ। ਠੀਕ ਆ ਜੀ। ਸਰ ਕੀ ਕਹਿੰਦੇ, ਵਸੀਅਤ ਕਦੇ ਝੂਠੀ ਵੀ ਬਣਾਈ ਜਾ ਸਕਦੀ ਹੈ?
ਝੂਠੀਆਂ ਬਹੁਤ ਬਣਦੀਆਂ ਨੇ ਜਿਹੜੀ ਖਾਨਗੀ ਵਸੀਅਤਾਂ ਨੇ, ਇਹਨਾਂ ਚੋਂ ਤਕਰੀਬਨ ਮੇਰਾ ਖਿਆਲ ਹੈ ਪੰਜਾਹ ਸੱਠ ਪਰਸੈਂਟ ਜਾਲੀ ਹੁੰਦੀ ਹੈ, ਅੱਵਲ ਤਾਂ ਨੱਬੇ ਪਰਸੈਂਟ ਲਾਓ ਤੁਸੀਂ।
ਅੱਛਾ ਜੀ। ਹਾਂਜੀ। ਇੰਨੀ ਇੰਨੀ ਹੈ ਜੀ। ਵਾਹ ਜੀ ਵਾਹ। ਅੱਛਾ ਜੀ। ਪਰ ਸਰ ਇਹਦੀ ਜੇ ਆਪਾਂ ਗੱਲ ਕਰੀਏ, ਇਹ ਫਿਰ ਬੰਦੇ ਫੜੇ ਕਿੱਥੇ ਜਾਂਦੇ ਨੇ ਜਾਂ ਪਤਾ ਕਿਵੇਂ ਲੱਗਦਾ?
ਨਹੀਂ ਜਾਲੀ, ਦੇਖੋ ਮੇਰੀ ਗੱਲ ਸੁਣੋ, ਜਦੋਂ ਉਹਦੇ ਜਿਹੜੇ ਵਾਰਸ ਨੇ ਉਹ ਕਹਿੰਦੇ ਨੇ ਵੀ ਹਾਂ ਸਾਡਾ ਬਾਪ ਵਸੀਅਤ ਕਰ ਗਿਆ, ਸਹੀ ਕਰ ਗਿਆ, ਉਹਨਾਂ ਦੇ ਐਫੀਡੇਵਿਟ ਲਏ ਜਾਂਦੇ ਨੇ, ਉਹੀ ਰੌਲਾ ਪਾਉਣਗੇ ਨਾ ਜਿਹੜੇ ਉਹਦੇ ਵਾਰਸ ਬਣਦੇ ਨੇ।
ਅੱਛਾ ਜੀ। ਹਾਂਜੀ। ਠੀਕ ਆ। ਠੀਕ ਹੈ ਜੀ। ਉਹ ਜਿਹੜਾ ਕੋਈ ਰਹਿ ਗਿਆ।
ਜਦੋਂ ਉਹਨਾਂ ਨੇ ਬਿਆਨ ਹੀ ਦਿੱਤੇ ਤਹਿਸੀਲਦਾਰ ਲਵੇ ਜਾ ਕੇ ਵੀ ਹਾਂ ਸਾਡਾ ਬਾਪ ਵਸੀਅਤ ਕਰ ਗਿਆ, ਸਹੀ ਕਰ ਗਿਆ ਇਹ, ਚਾਹੇ ਉਹ ਜਾਲੀ ਹੈ, ਫਿਰ ਉਹ ਤੋਂ ਬਾਅਦ ਉਜਰ ਕੌਣ ਕਰੂਗਾ?
ਠੀਕ ਆ। ਜਾਲੀ ਆ।
ਜਿਹੜੇ ਵਾਰਸ ਨੇ ਉਹੀ ਕਰਨਗੇ ਨਾ। ਜਦੋਂ ਉਹਨਾਂ ਦੇ ਐਫੀਡੇਵਿਟ ਲੱਗ ਗਏ, ਉੱਥੇ ਉਹਨਾਂ ਦੇ ਬਿਆਨ ਹੋ ਗਏ, ਉਹਨਾਂ ਦੀ ਹਾਜ਼ਰੀ ਪੈ ਗਈ ਬੰਦਿਆਂ ਦੀ, ਉਹ ਤੋਂ ਬਾਅਦ ਮੁੱਕਰਨਗੇ ਕਿਵੇਂ ਉਹ ਵੀ ਜਾਲੀ ਹੈ ਇਹ?
ਹਾਂ, ਉਹ ਜੇ ਪੱਕੀ ਬਣ ਗਈ। ਹੂੰ, ਪਾਵਰ ਵਾਲਾ ਹੋ ਜੀ, ਉਹਨੂੰ ਹਿੱਸਾ ਨਹੀਂ ਮਿਲਿਆ ਹੋਊਗਾ।
ਹਾਂ
ਠੀਕ ਹੈ ਜੀ, ਠੀਕ ਆ। ਉਹਦੇ ਵਿੱਚ ਪਹੀਏ ਤੇ ਖਾਲ ਵੀ ਦਰਜ ਹੁੰਦੇ ਨੇ Girdawari 'ਚ?
ਹਾਂਜੀ, ਹਾਂ ਹਾਂ ਹੁੰਦੇ ਨੇ ਬਿਲਕੁਲ। ਜਿਹੜੀ ਪਹੀ ਹੁੰਦੀ ਹੈ ਲਿਖਿਆ ਜਾਂਦਾ ਕਿਹੜੇ ਕਿੱਲੇ ਵਿੱਚ ਦੀ ਪਹੀ ਜਾ ਰਹੀ ਹੈ, ਕਿੰਨੇ ਰਕਬੇ ਵਿੱਚ ਦੀ ਪਹੀ ਹੈ, ਉਹ ਲਿਖਿਆ ਜਾਂਦਾ ਬਕਾਇਦਾ।
ਹਾਂਜੀ। ਅੱਛਾ, ਜਿਹੜੇ ਖਾਲ ਹੁੰਦੇ ਨੇ ਉਹ ਵੀ ਲਿਖੇ।
ਹਾਂ, ਖਾਲ ਤਾਂ ਪਹਿਲਾਂ ਹੀ ਜਿਹੜੇ ਸਰਕਾਰੀ ਖਾਲ ਹੁੰਦੇ ਨੇ ਉਹ ਤਾਂ ਪਹਿਲਾਂ ਹੀ ਲਿਖੇ ਹੋਏ ਹੁੰਦੇ ਨੇ, ਬਣੇ ਹੋਏ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਵੀਹ ਸਾਲ ਪਹਿਲਾਂ ਚਾਰ ਏਕੜ ਜ਼ਮੀਨ ਖਰੀਦੀ ਸੀ, ਪਰ ਵੇਚਣ ਵਾਲੇ ਨੂੰ ਰਜਿਸਟਰੀ ਵਿੱਚ ਸਾਨੂੰ ਲਿਖਤੀ ਰਸਤਾ ਦਿੱਤਾ ਸੀ ਅਤੇ ਹੁਣ ਤਕਸੀਮ ਕਰਵਾ ਰਹੇ ਕਿ ਜਿਹੜਾ ਰਸਤੇ ਵਾਲਾ ਹਿੱਸਾ ਰਸਤੇ ਵਾਲੇ ਹਿੱਸੇ ਦਾ ਹੁਣ ਕੀ ਬਣੇਗਾ ਜੀ?
ਰਸਤੇ ਵਾਲਾ ਤਾਂ ਜ਼ਮੀਨ ਦੇ ਮੁਤਾਬਕ ਜੇ ਜੇ ਜਦੋਂ ਤਕਸੀਮ ਹੋਣੀ ਹੈ ਨਾ, ਜ਼ਮੀਨ ਦੀ ਮਾਲਕੀ ਦੇ ਮੁਤਾਬਕ ਜਿੰਨੇ ਵੀ ਰਸਤੇ ਲੱਗਣਗੇ ਉਹ ਹਿੱਸੇ ਮੁਤਾਬਕ ਕੱਟਣਗੇ ਸਾਰਿਆਂ ਦੇ, ਸਾਰਿਆਂ ਦੇ ਰਕਬੇ ਕੱਟ ਕੇ ਫਿਰ ਲੱਗੂਗੀ।
ਹਾਂਜੀ ਹਾਂਜੀ। ਅੱਛਾ, ਸਾਰਿਆਂ ਦੇ ਜਿੰਨਾ ਵੀ ਮਤਲਬ ਜਿੱਦਾਂ ਦਾ ਰਾਹ ਹੋਇਆ ਉਹਨਾਂ ਦਾ।
ਹਾਂ ਹਾਂ ਹਾਂ
ਠੀਕ ਹੈ ਜੀ।
ਜਿਹੜੇ ਬੰਦੇ ਨੇ ਪਹੀ ਲਿਖ ਕੇ ਦਿੱਤੀ, ਜੇ ਬੰਦਾ ਉਹ ਮਾਲਕ ਹੈਗੇ ਹੈ ਤਾਂ ਉਹਦੇ ਰਕਬੇ ਚੋਂ ਹਿੱਸਾ ਕੱਟਿਆ ਜਾਊਗਾ ਜੇ ਲਿਖ ਕੇ ਦਿੱਤਾ ਹੋਇਆ।
ਹਾਂਜੀ। ਜੇ ਲਿਖ ਕੇ ਦਿੱਤਾ ਹੋਇਆ।
ਨਹੀਂ ਜਿਹੜਾ ਖਰੀਦਦਾਰ ਹੈ ਫਿਰ ਉਹਨੂੰ ਆਪਦਾ ਰਕਬਾ ਕਟਾਉਣਾ ਪਊਗਾ ਪਹੀ ਲਵਾਉਣ ਵਾਸਤੇ।
ਠੀਕ ਹੈ ਜੀ, ਠੀਕ। ਇੱਕ ਮਜ਼ਰੂਆ ਤੇ ਗੈਰ ਮਜ਼ਰੂਆ ਕੀ ਹੁੰਦਾ ਜੀ?
ਮਜ਼ਰੂਆ ਹੁੰਦਾ ਹੈ ਜਾਣੀ ਕਿ ਜਿਹੜਾ ਚੱਲਦਾ ਰਕਬਾ ਹੈ, ਗੈਰ ਮਜ਼ਰੂਆ ਹੁੰਦਾ ਜਿਹੜਾ ਰਕਬਾ ਵਗਦਾ ਨਹੀਂ ਹੈਗਾ।
ਅੱਛਾ ਜੀ, ਠੀਕ ਆ ਕਾ
ਜਿਹੜੇ ਬੰਦੇ ਨੂੰ ਦੋ ਹਜ਼ਾਰ ਛੇ ਤੋਂ Girdawari ਚੱਲੀ ਆ ਰਹੀ ਹੈ, ਜੇ ਕਬਜ਼ਾ ਉਸੇ ਦਾ ਫਿਰ ਤਾਂ ਟੁੱਟਦੀ ਨਹੀਂ ਜੀ।
ਹਾਂਜੀ ਹਾਂ। ਠੀਕ ਹੈ ਜੀ।
ਜੇ ਉਹਦਾ ਕਬਜ਼ਾ ਨਹੀਂ, ਕਬਜ਼ਾ ਕਿਸੇ ਹੋਰ ਬੰਦੇ ਦਾ ਹੈ, ਫਿਰ ਉਹ ਕਬਜ਼ੇ ਦੇ ਮੁਤਾਬਕ ਕੇਸ ਪਾ ਕੇ Girdawari ਕਰਾ ਸਕਦਾ ਬੰਦੇ ਨੂੰ।
ਹੂੰ ਹੂੰ ਹੂੰ। ਠੀਕ ਹੈ ਜੀ। ਇੱਕ ਪੰਜਾਹ ਸਾਲ ਤੋਂ ਗਿਰਦੌਰੀਆਂ ਹਨ ਆਬਾਦੀ ਵਾਲੀ ਥਾਂ ਦੀਆਂ, ਇਹ ਥਾਂ ਨਾਮ ਹੋ ਸਕਦੀ ਹੈ ਕਿ ਨਹੀਂ ਜੀ?
ਨਹੀਂ, ਗਿਰਦਾਵਰੀਆਂ ਦੇ ਬੇਸ 'ਤੇ ਨਹੀਂ ਹੋ ਸਕਦੀ, ਇਹ ਮਾਨਯੋਗ ਅਦਾਲਤ ਹੀ ਕਰ ਸਕਦੀ ਹੈ ਜੇ ਇੱਦਾਂ ਕਰ ਸਕਦੀ ਹੈ ਤਾਂ।
ਅੱਛਾ
ਨਹੀਂ ਵੈਸੇ ਰੈਵਨਿਊ ਰਿਕਾਰਡ 'ਚ ਕੋਈ ਸਾਡਾ ਰੈਵਨਿਊ ਸਟਾਫ ਨਹੀਂ ਕਰ ਸਕਦਾ ਇਹ।
ਜੀ। ਇੱਕ ਖਾਨਗੀ ਤਕਸੀਮ ਸਹਿਮਤੀ ਨਾਲ ਕਰਵਾਈ ਗਈ, ਉਸ 'ਤੇ ਕਿੰਨੇ ਸਮੇਂ ਬਾਅਦ ਅਪੀਲ ਕੀਤੀ ਜਾ ਸਕਦੀ ਹੈ ਜੀ?
ਨਹੀਂ, ਖਾਨਗੀ ਤਕਸੀਮ ਖਾਨਗੀ ਤਕਸੀਮ ਕਰਾਈ ਗਈ ਹੈ,
ਹਾਂਜੀ
ਅਪੀਲ ਦਾ ਤਾਂ ਕਾਰਨ ਹੋਊਗਾ ਨਾ ਕੋਈ ਨਾ ਕੋਈ। ਜੇ ਜਾਣੀ ਕਿ ਬੰਦਾ ਹੀ ਨਹੀਂ ਹੈਗਾ ਉਹ ਤਕਸੀਮ ਕਰਾਉਣ ਵਾਲਾ, ਉਹ ਤੋਂ ਗੈਰ ਹਾਜ਼ਰੀ ਚ ਕਰਾਈ ਗਈ ਹੈ ਕਿਸੇ ਹੋਰ ਨੂੰ ਖੜਾ ਕਰਕੇ, ਫਿਰ ਤਾਂ ਟੁੱਟ ਜੂਗੀ।
ਹਾਂਜੀ ਹਾਂ। ਠੀਕ ਆ।
ਜਦੋਂ ਉਹਦੇ ਸਹਿਮਤੀ ਨਾਲ ਉਹਦੇ ਦਸਤਖਤ ਉੱਠੇ ਹੋਏ ਨੇ, ਫਿਰ ਉਹ ਤੜਾਊਗਾ ਕਿਸ ਬੇਸ ਤੇ ਜੀ?
ਠੀਕ, ਜੇ ਤਰਾਊ ਦਾ ਉਹਦਾ ਕੋਈ ਰੀਜ਼ਨ ਹੋਵੇ।
ਰੀਜ਼ਨ ਤਾਂ ਹੋਵੇ ਨਾ ਕੋਈ ਨਾ ਕੋਈ। ਦੇਖੋ ਸਪੋਜ਼ ਕਰੋ ਰੀਜ਼ਨ ਇਹ ਹੋ ਸਕਦਾ ਹੈ ਵੀ ਉਹਨੂੰ ਜ਼ਮੀਨ ਚਾਰ ਕਨਾਲ ਪਾਤੀ, ਉਹਨੂੰ ਆਉਂਦੀ ਦੀ ਦਸ ਕਨਾਲ, ਜ਼ਮੀਨ ਘੱਟ ਪਾਈ ਹੈ।
ਬਿਲਕੁਲ
ਜਦੋਂ ਉਹਨੇ ਸਹਿਮਤੀ ਨਾਲ ਪਵਾ ਲਈ, ਸ਼ਾਇਦ ਛੇ ਤਾਂ ਉਹ ਵੀ ਨਹੀਂ ਟੁੱਟਦੀ ਹੈਗੀ।
ਜੀ, ਠੀਕ ਹੈ ਜੀ।
ਜਦ ਉਹਨੇ ਸਹਿਮਤੀ ਨਾਲ ਉਸ ਟਾਈਮ ਕਰਾ ਲਈ, ਉਹ ਵੀ ਨਹੀਂ ਟੁੱਟਦੀ ਹੈਗੀ ਛੇ ਛੇਤੀ।
ਹਾਂਜੀ ਹਾਂ, ਉਹ ਵੀ ਨਹੀਂ ਛੇਤੀ।
ਹਾਂ, ਉਹਦੇ ਦਸਤਖਤ ਉੱਠੇ ਹੋਏ ਨੇ, ਉਸ ਤੋਂ ਬਾਅਦ ਉਹ ਤੜਾਊ ਕਿਸ ਬੇਸ ਤੇ?
ਠੀਕ ਹੈ ਸਰ।
ਜੇ ਉਹ ਸਹਿਮਤ ਨਹੀਂ ਸੀ, ਦਸਤਖਤ ਉੱਠੇ ਉਸ ਟਾਈਮ ਕਿਉਂ ਕੀਤੇ?
ਜੀ ਜੀ ਜੀ। ਠੀਕ ਠੀਕ ਹੈ ਗੱਲ ਤੁਹਾਡੀ।
ਹਾਂ ਜੀ।
ਇੱਕ ਮਿੰਨ ਜੁਮਲਾ ਕੀ ਹੁੰਦਾ ਜੀ? ਇਸ ਦਾ ਹਿੱਸਾ ਕਿਵੇਂ ਕੱਢ ਸਕਦੇ ਹਾਂ? ਮਿੰਨ ਜੁਮਲਾ।
ਮਿੰਨ ਤਾਂ ਹੋ ਗਿਆ ਕੁਛ ਟੁਕੜਾ, ਜੁਮਲਾ ਹੋ ਗਿਆ ਜਾਣੀ ਕਿ ਇਕੱਠੀ ਚੀਜ਼ ਚੋਂ ਕੁਛ ਟੁਕੜਾ ਹੋ ਗਿਆ।
ਠੀਕ ਹੈ, ਕੁਛ ਹਿੱਸ। ਅੱਛਾ ਜੀ। ਵੀ ਕਿਸੇ ਵੱਡੀ ਜੇ ਛੋਟਾ ਟੁਕੜਾ ਕੱਢਣਾ ਹੋਵੇ।
ਹਾਂ ਹਾਂ ਹਾਂ
ਪਿੰਡ ਦੀ ਜਗ੍ਹਾ ਦੇ ਲਈ ਕੋਈ ਐਨ ਓ ਸੀ ਦੀ ਲੋੜ ਹੁੰਦੀ ਹੈ ਜੀ? ਐਨ ਓ ਸੀ।
ਹਾਂ ਜੇ ਆਪਾਂ ਕੋਈ ਟੁਕੜਾ ਵੇਚ ਰਹੇ ਹਾਂ ਨਾ, ਉਹ ਛੋਟਾ ਟੁਕੜਾ ਵੇਚ ਰਹੇ ਹਾਂ ਕਨਾਲ ਦਾ, ਡੇਢ ਕਨਾਲ ਦਾ, ਦੋ ਕਨਾਲ ਤੱਕ, ਤਾਂ ਉਹਦੀ ਐਨ ਓ ਸੀ ਲੈਣੀ ਪੈਂਦੀ ਹੈ ਪੁੱਡਾ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਇਸ ਕਰਕੇ ਲੈਣੀ ਪੈਂਦੀ ਹੈ ਵੀ ਕਿਤੇ ਕੋਈ ਕਲੋਨੀ ਕੱਟ ਕੇ ਤਾਂ ਨਹੀਂ ਵੇਚ ਰਿਹਾ।
ਅੱਛਾ ਜੀ।
ਹਾਂ, ਵੀ ਪਲਾਟਾਂ 'ਚ ਰੂਪ ਪਲਾਟਾਂ ਦੇ ਰੂਪ 'ਚ ਨਾ ਵੇਚ ਰਿਹਾ ਹੋਵੇ, ਤਾਂ ਕਰਕੇ ਲੈਣੀ ਪੈਂਦੀ ਹੈ ਉਹ।
ਠੀਕ ਹੈ ਜੀ। ਹਾਂ ਹਾਂ, ਫਿਰ ਕਰਕੇ ਉਹਦੇ ਕਰਕੇ। ਇੱਕ ਕਹਿੰਦੇ ਤਕਸੀਮ ਵਕੀਲ ਰਾਹੀਂ ਹੋ ਸਕਦੀ ਹੈ ਜਾਂ ਨਹੀਂ ਜੀ?
ਤਕਸੀਮ ਵਕੀਲ ਵਕੀਲ ਰਾਹੀਂ ਜਾਣੀ ਕਿ ਕੇਸ ਪਾ ਕੇ ਜਦੋਂ ਆਪਾਂ ਕਰਾਉਂਦੇ, ਜਿਹੜੀ ਵਕੀਲ ਰਾਹੀਂ ਹੁੰਦੀ ਹੈ, ਵਕੀਲ ਹੀ ਕਰਦੇ ਆਪਾਂ ਜਾ ਕੇ।
ਠੀਕ ਹੈ ਜੀ। ਠੀਕ ਆ।
ਵਕੀਲ ਨਹੀਂ ਕਰੂਗਾ, ਕਰੂਗਾ ਤਾਂ ਜਿਹੜਾ ਰੈਵਨਿਊ ਅਫਸਰ ਹੈ, ਜਿਹੜਾ ਵੀ ਤਹਿਸੀਲਦਾਰ ਹੈ, ਉਹ ਕਰੂਗਾ, ਪਰ ਵਕੀਲ ਤਾਂ ਕਰਨਾ ਪੈਂਦਾ ਨਾ ਜੀ ਫਿਰ।
ਹਾਂ, ਮਤਲਬ ਜੋ ਵੀ। ਠੀਕ ਆ। ਠੀਕ ਸਰ।
ਇੱਕ ਸਰਕਾਰੀ ਰਾਹ ਵਿੱਚ ਕਿਸੇ ਦੇ ਨੰਬਰ ਪੈ ਸਕਦੇ ਨੇ ਜੀ? ਸਰਕਾਰੀ ਰਾਹ ਵਿੱਚ ਕਿਸੇ ਜ਼ਮੀਨ ਦੇ ਨੰਬਰ ਪੈ ਸਕਦੇ ਨੇ ਜਾਂ ਨਹੀਂ ਪੈਂਦੇ?
ਸਰਕਾਰੀ ਰਾਹ 'ਚ ਜਿਹੜਾ ਪਹਿਲੀ ਸਰਕਾਰੀ ਰਾਹ ਹੈ, ਉਹ ਤਾਂ ਪਹਿਲੀ ਨੰਬਰ ਹੈਗੇ ਨੇ ਉਹਦੇ, ਉਹ 'ਚ ਨੰਬਰ ਹੋਰ ਕਿਵੇਂ ਪਾਵਾਂਗੇ ਆਪਾਂ ਸਰਕਾਰੀ ਰਾਹ 'ਚ?
ਹਾਂਜੀ। ਜੇ ਕੋਈ ਨਵਾਂ ਕੱਢਦੇ ਹੁਣ ਜਾਂ ਤਾਂ ਉਹਨੇ ਸਵਾਲ ਪੂਰਾ ਨਹੀਂ ਕਰਿਆ ਬੰਦੇ ਨੇ।
ਬੰਦੇ ਨੇ ਸਵਾਲ ਨਹੀਂ ਸਹੀ ਕੀਤਾ ਹੈ ਇਹ।
ਹਾਂਜੀ ਹਾਂ।
ਜੇ ਕੋਈ ਸਰਕਾਰੀ, ਹੁਣ ਮੇਰੀ ਗੱਲ ਸੁਣੋ, ਕਿਸੇ ਦੀ ਜ਼ਮੀਨ ਵਿੱਚ ਦੀ ਹੁਣ ਨਵੀਂ ਸੜਕ ਬਣ ਰਹੀ ਹੈ, ਉਹ ਉਹਨਾਂ ਨੰਬਰਾਂ ਵਿੱਚ ਦਾ ਫਿਰ ਜਿਹੜੇ ਵਿੱਚ ਦੀ ਸੜਕ ਬਣ ਗਈ, ਅਕਵਾਇਰ ਕਰ ਲਈ, ਉਹਦੀ ਪੇਮੈਂਟ ਦੇਤੀ, ਉਹ ਨੰਬਰ ਤਾਂ ਰਸਤੇ 'ਚ ਪੈਣਗੇ ਨਾ ਜੀ ਫਿਰ, ਜਿਨ੍ਹਾਂ ਦੀ ਪੇਮੈਂਟ ਲੈ ਲਈ
ਹਾਂਜੀ। ਹਾਂ ਹਾਂ ਸਬੋ ਠੀਕ ਆ। ਠੀਕ ਹੈ ਜੀ, ਜਿਹਦੀ ਪੇਮੈਂਟ ਹੋਊਗੀ ਉਹਦਾ ਫਿਰ ਉਹ ਮਤਲਬ ਜੋ ਸਰਕਾਰ ਦੇ ਨਾਮ ਚੜ੍ਹ ਗਿਆ ਉਹ ਨੰਬਰ।
ਉਹਦਾ ਸਰਕਾਰ ਦੇ ਨਾਂ ਇੰਤਕਾਲ ਚੜੂਗਾ ਉਹਨਾਂ ਨੰਬਰਾਂ ਦਾ। ਹਾਂ, ਉਹ ਨੰਬਰਾਂ ਦਾ ਇੰਤਕਾਲ ਸਰਕਾਰ ਦੇ ਨਾਂ ਚੜੂਗਾ,
ਠੀਕ ਹੈ ਜੀ, ਠੀਕ ਹੈ। ਇੱਕ ਰਜਿਸਟਰ ਵਸੀਅਤ ਦੇ ਗਵਾਹ ਜੇ ਗਵਾਹੀ ਨਾ ਦੇਣ ਤਾਂ ਇਹ?
ਉਹ ਉਹਨਾਂ ਦੀ ਉਹਨਾਂ ਦੀ ਕੋਈ ਜ਼ਰੂਰੀ ਨਹੀਂ ਗਵਾਹੀ ਜੀ।
ਅੱਛਾ ਜੀ।
ਰਜਿਸਟਰਡ ਵਸੀਅਤ ਤੇ ਖਾਨਗੀ ਵਸੀਅਤ 'ਚ ਇਹੀ ਫਰਕ ਹੈ। ਜੇ ਰਜਿਸਟਰਡ ਵਸੀਅਤ ਦੇ ਗਵਾਹ ਮਰ ਜਾਂਦੇ ਨੇ ਤਾਂ ਉਹ ਰਜਿਸਟਰਡ ਵਸੀਅਤ ਮੰਨੀ ਜਾਂਦੀ ਹੈ।
ਅੱਛਾ, ਮਤਲਬ
ਜੇ ਖਾਨਗੀ ਵਸੀਅਤ ਬੰਦੇ ਨੇ ਕਰਾਤੀ, ਸਪੋਜ਼ ਕਰੋ
ਹਾਂਜੀ ਹਾਂਜੀ ਹਾਂ।
ਇਹ ਬੰਦੇ ਨੇ ਵਸੀਅਤ ਕਰਾਤੀ, ਉਹਦੇ ਬੀ ਤੇ ਸੀ ਗਵਾਹ ਤੇ ਗਵਾਹ ਮਰ ਗਏ, ਤਾਂ ਉਹ ਬੰਦੇ ਨੂੰ ਦੁਬਾਰੇ ਵਸੀਅਤ ਕਰਾਉਣੀ ਪਊਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਉਹਦੇ ਜਿਉਂਦੇ ਜੀ ਉਹ ਬੰਦੇ ਮਰ ਜਾਂਦੇ ਨੇ ਜਿਹੜੇ ਗਵਾਹ ਨੇ, ਤਾਂ ਉਹਨੂੰ ਦੁਬਾਰੇ ਵਸੀਅਤ ਕਰਨੀ ਪੈਂਦੀ
ਜਿਸ ਜੋ ਖਾਨਗੀ ਵਸੀਅਤ ਆ।
ਹੈ ਜੇ ਖਾਨਗੀ ਵਸੀਅਤ ਹੈ।
ਠੀਕ ਹੈ, ਜੇ ਰਜਿਸਟਰਡ ਆ ਉਹਦੇ ਚਾਹੇ ਗਵਾਹ ਮਰ ਜਾਣ, ਕੁਛ ਹੋ ਜੇ।
ਹਾਂ, ਉਹਦੀ ਕੋਈ ਵੈਲਿਊ ਨਹੀਂ। ਹਾਂ, ਉਹਨਾਂ ਦੇ ਗਵਾਹਾਂ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ, ਉਹ ਠੀਕ ਆ। ਇੱਕ ਜੀ ਕਹਿੰਦੇ ਨਣਦ ਆਪਣੀ ਭਾਬੀ ਨੂੰ ਜ਼ਮੀਨ ਗਿਫਟ ਕਰ ਸਕਦੀ ਹੈ ਕਿ ਨਹੀਂ?
ਨਣਦ ਦਾ ਭਾਬੀ ਨਾਲ ਬਲੱਡ ਰਿਲੇਸ਼ਨ ਤਾਂ ਬਣਦਾ ਹੀ ਨਾ। ਹਾਂ, ਨਾ ਨਾ, ਉਹ ਨਹੀਂ ਕਰਾ ਸਕਦੇ।
ਬਣਦਾ ਤਾਂ ਨਹੀਂ ਹੈਗਾ ਜੀ। ਠੀਕ, ਉਹਦਾ ਰਜਿਸਟਰੀ ਉਹ ਕਰਵਾਊਗੀ ਬੈਜ ਕਰਾ ਦੇ, ਜਿਵੇਂ ਮਰਜ਼ੀ ਹੋ ਜੇ ਜੀ। ਇੱਕ ਬਿਨਾਂ ਨਾਮ Girdawari ਦੇ ਕਬਜ਼ਾ ਮਿਲ ਸ- ਮਿਲ ਸਕਦਾ ਜੀ? ਬਿਨਾਂ ਨਾਮ Girdawari ਤੋਂ ਕਬਜ਼ਾ ਮਿਲ ਸਕਦਾ?
ਦੇਖੋ ਮੇਰੀ ਗੱਲ, ਕਬਜ਼ਾ ਜੇ ਬੰਦਾ ਕੋਈ ਮਾਲਕ ਹੈ, ਮਾਲਕ ਦਾ ਕਬਜ਼ਾ ਹੈ ਨਹੀਂ ਜ਼ਮੀਨ ਤੇ, ਕੋਰਟ ਨੇ ਡਿਗਰੀ ਕਰਤੀ, ਕਬਜ਼ੇ ਦਾ ਆਰਡਰ ਦੇ ਦਿੱਤਾ, ਫਿਰ ਤਾਂ ਕਬਜ਼ਾ ਉਹਦਾ ਹੋਊਗਾ ਜੀ।
ਹਾਂਜੀ। ਹਾਂਜੀ। ਠੀਕ ਆ। ਹਾਂਜੀ। ਠੀਕ ਆ।
ਜੇ ਉਹਦੇ ਨਾਲ Girdawari, Girdawari ਤਾਂ ਉਹਦੇ ਨਾਲ ਹੋਊਗੀ ਤਾਂ ਜੇ ਕਬਜ਼ਾ ਹੈ।
ਕਬਜ਼ਾ।
ਜੇ ਉਹ ਬੰਦੇ ਲਵੇ ਹੁਣ ਮਾਲਕ ਹੈਗੇ, ਕਬਜ਼ਾ ਨਹੀਂ ਹੈਗਾ, ਕੋਈ ਬੰਦਾ ਹੋਰ ਵੱਧ ਜ਼ਮੀਨ ਵਗਾਈ ਬੈਠਾ, ਸਪੋਜ਼ ਕਰੋ ਦੋ ਭਾਈ ਨੇ, ਇੱਕ ਭਾਈ ਸਾਰੀ ਜ਼ਮੀਨ ਤੇ ਕਬਜ਼ਾ ਕਰੀ ਬੈਠੇ, ਉਹ ਬੰਦਾ ਕਬਜ਼ੇ ਦਾ ਆਰਡਰ ਲੈ ਲੈਂਦਾ, ਕਬਜ਼ੇ ਦਾ ਆਰਡਰ ਲੈ ਕੇ ਫਿਰ ਤਾਂ ਉਹਦਾ ਕਬਜ਼ਾ ਹੋਊਗਾ ਨਾ ਜੀ ਬੰਦੇ ਦਾ।
ਹਾਂ ਹਾਂਜੀ ਹਾਂ। ਠੀਕ ਆ। ਠੀਕ ਹੈ ਜੀ, ਠੀਕ।
ਤਕਸੀਮ 'ਚ ਵੀ ਕਬਜ਼ੇ ਦਾ ਆਰਡਰ ਹੋ ਜਾਂਦੇ ਨੇ ਜੋ ਤਕਸੀਮ ਹੁੰਦੀ ਹੈ
ਅੱਛਾ ਜੀ। ਤਿੰਨ ਬੰਦਿਆਂ ਦੇ ਨਾਮ ਮਤਲਬ ਖੇਵਟ ਵਿੱਚ ਹਨ, ਬੰਦੇ ਜ਼ਮੀਨ ਦੋ ਬੰਦੇ ਜ਼ਮੀਨ ਵੇਚ ਦੇਣ, ਨਾਮ ਤਿੰਨ ਦੇ ਹੋਵੇ ਜੀ ਜ਼ਮੀਨ, ਬੰਦੇ ਵੇਚ ਦੇਣ ਦੋ, ਇੱਕ ਜਿਹੜਾ ਬੰਦਾ ਰਹਿ ਜੇ ਤਾਂ ਉਹ ਬੰਦਾ ਚੈਲੰਜ ਕਿੱਥੇ ਕਰ ਸਕਦਾ ਜਾਂ ਇਹਦਾ ਹੱਲ ਕੀ?
ਕੋਰਟ 'ਚ
ਅੱਛਾ ਜੀ।
ਉਹ ਤੁੜਾ ਦੂਗਾ, ਜਿਹੜਾ ਉਹਦਾ ਹਿੱਸਾ ਬਣਦਾ ਉਹ ਟੁੱਟੂਗਾ ਜੀ। ਲਾਸਟ ਰਜਿਸਟਰੀ ਜਿਹੜੀ ਹੋਈ ਹੈ ਉਹ 'ਚੋਂ ਜਿਹੜੇ ਬੰਦੇ ਨੇ ਖਰੀਦੀ ਉਹਨੂੰ ਲਾਸ ਪਊਗਾ।
ਹਾਂਜੀ ਹਾਂ। ਜਿਹੜੇ ਬੰਦੇ ਨੇ ਖਰੀਦੀ ਆ ਉਹ ਫਿਰ ਵੇਚਣ ਵਾਲੇ ਦੀ ਵੀ ਆ- ਇਹਦੀ ਕੋਈ ਅਕਸ ਆਉਂਦਾ ਜੇ ਆਪਾਂ ਗੱਲ ਕਰੀਏ?
ਹਾਂ, ਦੇਖੋ ਵੇਚਣ ਵਾਲੇ ਤੇ ਹੁਣ ਜਿਹੜੇ ਬੰਦੇ ਦੀ ਹੁਣ ਸਪੋਜ਼ ਕਰੋ ਏ ਬੀ ਸੀ ਤਿੰਨ ਬੰਦੇ ਸੀ, ਦੋ ਬੰਦੇ ਬੀ ਤੇ ਸੀ ਵੇਚ ਗਏ, ਇਹ ਰਹਿ ਗਿਆ ਹਿੱਸਾ ਵੇਚਣ ਤੋਂ।
ਹਾਂਜੀ। ਇਹ ਇਹ ਹਾਂਜੀ ਹਾਂਜੀ
ਬੀ ਤੇ ਸੀ ਨੇ ਜਿਹੜੇ ਇਹ ਜ਼ਮੀਨ ਡੀ ਨੂੰ ਵੇਚਤੀ।
ਹਾਂਜੀ।
ਜਿਹੜਾ ਡੀ ਹੈ, ਜਦੋਂ ਉਹਨੂੰ ਪਤਾ ਵੀ ਮੈਂ ਲਾਸ 'ਚ ਜਾਊਂਗਾ, ਉਹ ਤਿੰਨ ਬੰਦਿਆਂ ਤੋਂ ਕਿਉਂ ਨਹੀਂ ਰਜਿਸਟਰੀ ਕਰਾਊਗਾ, ਦੋਵਾਂ ਤੋਂ ਕਿਉਂ ਕਰਾਊਗਾ ਉਹ?
ਠੀਕ ਆ।
ਜੇ ਉਹਨੇ ਦੋਵਾਂ ਤੋਂ ਕਰਾ ਲਈ, ਪਹਿਲੀ ਗੱਲ ਤਾਂ ਰਜਿਸਟਰੀ ਨਹੀਂ ਹੁੰਦੀ।
ਠੀਕ ਹੈ ਜੀ।
ਜਦੋਂ ਉਹਦਾ ਹਿੱਸਾ ਨਹੀਂ ਬਣਦਾ, ਰਜਿਸਟਰੀ ਹੋਊ ਕਿਸ ਬੇਸ ਤੇ?
ਠੀਕ ਹੈ ਸਰ।
ਕਈ ਵਾਰੀ ਇਹ ਹੁੰਦਾ ਸੀ, ਪਹਿਲਾਂ ਹੋ ਜਾਂਦੀਆਂ ਸੀ ਰਜਿਸਟਰੀਆਂ ਵੀ ਖੇਵਟਾਂ ਦੋ ਹੁੰਦੀਆਂ ਸੀ, ਇੱਕ ਖੇਵਟ 'ਚ ਤਿੰਨ ਬੰਦਿਆਂ ਦਾ ਹਿੱਸਾ ਇੱਧਰ ਹੈਗਾ ਤੇ ਇੱਕ ਕਿੱਲਾ ਜਿਹੜੀ ਪਰਾਂ ਦੂਏ ਪਾਸੇ ਹੈਗਾ ਸੀ, ਤਿੰਨ ਕਿੱਲੇ ਸੀ ਉਹਨਾਂ ਦੇ, ਉਹ ਦੋ ਕਿੱਲੇ ਉਹਨਾਂ ਦੇ ਹਿੱਸੇ 'ਚ ਆਉਂਦੇ ਸੀ, ਉਹ ਕਿੱਲਾ ਪਰਲਾ ਉਹ ਦੂਏ ਬੰਦੇ ਦੇ ਹਿੱਸੇ 'ਚ ਜਾਂਦਾ ਸੀ, ਤਾਂ ਉਹ ਦੋ ਕਿੱਲਿਆਂ ਦੀ ਰਜਿਸਟਰੀ ਦੋ ਬੰਦੇ ਕਰਾ ਦਿੰਦੇ ਸੀ, ਉਹਦਾ ਖੇਵਟ ਦਾ ਵੇਰਵਾ ਦੇ ਕੇ ਰਜਿਸਟਰੀ ਕਰਾ ਦਿੰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂ। ਠੀਕ ਆ। ਅੱਛਾ, ਫੇਰ ਹੋ ਜਾਏ ਰਜਿਸਟਰੀ ਕਰਾ।
ਪਰੰਤੂ ਉਹਦਾ ਵੇਰਵਾ ਦੂਈ ਖੇਵਟ 'ਚ ਵੀ ਆਉਣਾ ਚਾਹੀਦਾ ਸੀ ਵੀ ਹਾਂ ਇਹ ਭਾਈ ਦਾ ਜਿਹੜਾ ਹਿੱਸਾ ਸੀ ਇਹ ਜਾਣੀ ਕਿ ਇਸ ਖੇਵਟ 'ਚ ਵੇਚ ਕੇ, ਪਰ ਉਹਦਾ ਇਹਨਾਂ ਦਾ ਹਿੱਸਾ ਉਧਰੋਂ ਖਤਮ ਹੋ ਗਿਆ, ਉਧਰ ਫਲਾਣੇ ਬੰਦੇ ਦੀ ਰਹਿ ਗਿਆ।
ਠੀਕ ਆ। ਮਤਲਬ ਖੇਵਟ ਨੰਬਰ ਤਿੰਨ ਚੋਂ ਵੇਚ ਕੇ ਨੰਬਰ ਚਾਰ ਚ ਵੀ ਹਿੱਸਾ ਆਏਗਾ ਦੋਨਾਂ ਚ, ਮਤਲਬ ਉਹ।
ਹਾਂ ਹਾਂ, ਉੱਥੇ ਵੇਰਵਾ ਆ ਜਾਂਦਾ ਫਿਰ। ਉਹ ਪਹਿਲਾਂ ਵਿਕਦੀਆਂ ਸੀ, ਹੁਣ ਨਹੀਂ ਵਿਕਦੀਆਂ ਹੈਗੀਆਂ।
ਠੀਕ ਹੈ ਜੀ, ਠੀਕ ਆ। ਇੱਕ ਰਿਹਾਇਸ਼ੀ ਪਲਾਟ ਦਾ ਬਿਨਾਂ ਰਜਿਸਟਰਡ ਤਬਾਦਲਾ ਹੋ ਜਾਂਦਾ ਜੀ?
ਰਿਹਾਇਸ਼ੀ ਪਲਾਟ ਦਾ ਨਹੀਂ ਹੁੰਦਾ ਹੈ, ਇਹ ਰਜਿਸਟਰਡ ਹੋਊਗਾ।
ਅੱਛਾ ਜੀ, ਠੀਕ ਹੈ ਜੀ। ਕਹਿੰਦਾ ਤਿੰਨ ਕਿੱਲੇ ਦੀਆਂ ਗਰਦੌਰੀਆਂ ਨੇ, ਦੋ ਕਿੱਲੇ ਦੀਆਂ ਗਰਦੌਰੀਆਂ ਚੜੀਆਂ ਨੇ, ਪਰ ਕਿੱਲੇ ਤਿੰਨ ਨੇ, ਚੜੀਆਂ ਦੋ ਦੀਆਂ ਗਰਦੌਰੀਆਂ ਨੇ, ਇਹਦਾ ਹੱਲ ਜੀ?
ਤੀਜਾ ਕਿੱਲਾ ਜੇ ਇਹਦੇ ਕਬਜ਼ੇ 'ਚ ਹੈ, ਉਹੀ ਕੁਐਸਚਨ ਆ ਗਿਆ ਨਾ ਪਹਿਲਾਂ ਵਾਲਾ ਹੀ, ਵੀ ਜੇ ਤੀਜਾ ਕਿੱਲਾ ਇਹਦੇ ਕਬਜ਼ੇ 'ਚ ਹੈਗਾ ਤਾਂ ਕੇਸ ਪਾ ਕੇ ਕਰਾ ਸਕਦਾ ਇਹ, ਜੇ ਬੰਦਾ ਨਹੀਂ ਸਹਿਮਤ ਹੈਗਾ।
ਹਾਂਜੀ। ਠੀਕ, ਅਦਰਵਾਈਜ਼ ਨਹੀਂ। ਠੀਕ ਆ।
ਜੇ ਤਾਂ ਜਿਹੜੇ ਬੰਦੇ ਨੂੰ ਗਿਰਦਾਵਰੀ ਹੈ ਉਹ ਬੰਦਾ ਸਹਿਮਤ ਹੈ ਵੀ ਹਾਂ ਇਹ ਵਾਹੁੰਦਾ ਬੀਜਦਾ ਇਹਦੇ ਨਾਲ ਕਰ ਦੋ, ਫਿਰ ਤਾਂ ਪਟਵਾਰੀ ਕਰ ਦੂਗਾ ਦਸਤਖਤ ਅੰਗੂਠੇ ਕਰਾ ਕੇ।
ਠੀਕ ਹੈ ਜੀ।
ਜੇ ਉਹ ਬੰਦਾ ਨਹੀਂ ਸਹਿਮਤ ਹੈਗਾ ਫਿਰ ਕੇਸ ਪਾ ਕੇ ਕਰਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਤਰੀਕਾ ਤਕਸੀਮ ਤੋਂ ਬਾਅਦ ਕੀ ਅਗਲਾ ਸਟੈਪ ਕਿਹੜਾ ਜੀ?
ਤਰੀਕਾ ਤਕਸੀਮ ਤਾਂ ਜਾਣੀ ਕਿ ਨਕਸ਼ਾ ਆੜੇ ਵਾਸਤੇ ਹੁੰਦਾ ਹੈ।
ਅੱਛਾ ਜੀ।
ਨਕਸ਼ਾ ਆੜਾ ਬਣਨ ਵਾਸਤੇ ਤਰੀਕਾ ਤਕਸੀਮ ਹੁੰਦਾ, ਉਹਦੇ ਵਿੱਚ ਵੇਰਵਾ ਦਿੱਤਾ ਜਾਂਦਾ ਵੀ ਤੁਸੀਂ ਜਿਹੜੀ ਤਕਸੀਮ ਕਰਨੀ ਹੈ, ਚੰਗੇ ਚੋਂ ਚੰਗੀ, ਮਾੜੀ ਚੋਂ ਮਾੜੀ, ਤੇ ਦੋ ਮਰਲਿਆਂ ਤੱਕ ਵਾਧਾ ਘਾਟਾ ਹੁੰਦਾ, ਉਹ 'ਚ ਸਾਰਾ ਦਿੱਤਾ ਹੁੰਦਾ ਵੀ ਤੁਸੀਂ ਕਿਸ ਬੇਸ ਤੇ ਨਕਸ਼ਾ ਬਣਾਉਣਾ ਆੜਾ।
ਹਾਂਜੀ।
ਤਰੀਕਾ ਤਕਸੀਮ 'ਚ ਉਹ ਕਾਨੂੰਗੋ ਲਵਿਆ ਹੁੰਦਾ ਹੈ, ਤਹਿਸੀਲਦਾਰ ਵੱਲੋਂ ਪਾਸ ਹੁੰਦਾ ਉਹ ਉਹ ਤਰੀਕਾ ਤਕਸੀਮ ਦੇ ਮੁਤਾਬਕ ਹੀ ਨਕਸ਼ਾ ਆੜਾ ਬਣਦਾ ਹੈ।
ਠੀਕ ਹੈ ਜੀ। ਤਰੀਕਾ ਤਕਸੀਮ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਨਕਸ਼ਾ ਆੜੇ ਤੋਂ ਬਾਅਦ ਫਿਰ ਨਕਸ਼ਾ ਈੜੀ ਬਣਦਾ ਜੀ।
ਠੀਕ ਹੈ ਜੀ।
ਈੜੀ ਤੋਂ ਬਾਅਦ ਫਿਰ ਜਾਣੀ ਕਿ ਕਬਜ਼ੇ ਦੇ ਆਰਡਰ ਹੁੰਦੇ ਨੇ ਜੀ।
ਹਾਂਜੀ ਹਾਂ।
ਫਿਰ ਸਨਦ ਸਨਦ ਜਾਰੀ ਹੁੰਦੀ ਹੈ, ਫਿਰ ਸਨਦ ਜਾਰੀ ਹੋਣ ਤੋਂ ਬਾਅਦ ਕਬਜ਼ੇ ਦੇ ਆਰਡਰ ਹੁੰਦੇ ਨੇ, ਫਿਰ ਉਸ ਤੋਂ ਬਾਅਦ ਇੰਤਕਾਲ ਹੁੰਦਾ ਹੈ।
ਠੀਕ ਆ। ਮਤਲਬ ਕਾਫੀ ਲੰਮਾ ਘੋਲ ਹੈਗਾ ਜੀ।
ਹਾਂ ਹਾਂ
ਠੀਕ ਆ। ਇੱਕ ਪੋਤਾ ਬਲੱਡ ਰਿਲੇਸ਼ਨ ਵਿੱਚ ਆਉਂਦਾ ਕਿ ਨਹੀਂ ਜੀ?
ਪੋਤਾ ਬਲੱਡ ਰਿਲੇਸ਼ਨ ਚ ਆਉਂਦਾ।
ਠੀਕ ਆ। ਇੱਕ ਆੜ ਰਹਿਣ ਜ਼ਮੀਨ ਦੀ ਤਕਸੀਮ ਹੋ ਸਕਦੀ ਆ?
ਆੜ ਰਹਿਣ ਦੇ ਤਾਂ ਆਪਣੇ ਪਹਿਲਾਂ ਵੀ ਬਹੁਤ ਵਾਰੀ ਕੁਐਸਚਨ ਹੋ ਗਏ ਨਾ। ਆੜ ਰਹਿਣ ਦੀ ਜੇ ਬੈਂਕ ਵਾਲੇ ਸਹਿਮਤ ਨੇ, ਹਾਂ, ਜੇ ਬੈਂਕ ਵਾਲੇ ਸਹਿਮਤ ਨਹੀਂ ਫਿਰ ਨਹੀਂ।
ਹੋ ਗਏ ਫੇਰ ਨਹੀਂ। ਠੀਕ ਹੈ ਜੀ। ਇੱਕ ਬਿਲਾ ਬੈ ਜ਼ਮੀਨ ਜੀ।
ਬਿਲਾ ਬੈ ਦਾ ਮਤਲਬ ਹੁੰਦਾ ਵੀ ਬੈ ਤੋਂ ਬਿਨਾਂ, ਬਗੈਰ ਬੈ ਬੈ ਕੀਤੀ।
ਠੀਕ ਹੈ ਜੀ।
ਹੁਣ ਸਪੋਜ਼ ਕਰੋ ਤਿੰਨ ਬੰਦੇ ਆਪਾਂ ਮਾਲਕ, ਤਿੰਨਾਂ ਚੋਂ ਦੋ ਬੰਦੇ ਵੇਚਦੇ ਨੇ, ਉੱਥੇ ਆ ਜਾਂਦਾ ਫਲਾਣਾ ਸਿੰਘ ਫਲਾਣਾ ਸਿੰਘ ਬਾਇਆ, ਫਲਾਣਾ ਸਿੰਘ ਬਿਲਾ ਬਾਇਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਿਲਾ ਬਾਇਆ ਦਾ ਮਤਲਬ ਇਹਨੇ ਨਹੀਂ ਵੇਚੀ ਹੈਗੀ, ਇਹਨਾਂ ਦੋਵਾਂ ਨੇ ਵੇਚੀ।
ਠੀਕ ਆ, ਠੀਕ ਹੈ ਜੀ, ਠੀਕ ਹੈ। ਇੱਕ ਕਹਿੰਦੇ ਮੁਰੱਬਾਬੰਦੀ ਤੋਂ ਪਹਿਲਾਂ ਸੱਤ ਕਨਾਲਾਂ ਜ਼ਮੀਨ ਸਾਡੇ ਨਾਮ ਸੀ, ਪਰ ਬਾਅਦ ਵਿੱਚ ਬਿਨਾਂ Khasra ਨੰਬਰ ਖਾਲੀ ਪਈ ਆ, ਇਹਦਾ ਕੀ ਚੱਕਰ ਹੋ ਸਕਦਾ ਜੀ?
ਬਿਨਾਂ Khasra ਨੰਬਰ ਖਾਲੀ ਪੈਣ ਦਾ ਤਾਂ ਕੋਈ ਮਤਲਬ ਨਹੀਂ ਹੈ ਜੀ। ਉਹ ਤਾਂ ਜ਼ਮੀਨ ਤਾਂ ਜਾਣੀ ਕਿ ਜਿਹਦੇ ਨਾਲ ਹੈਗੀ ਸੀ ਪਹਿਲਾਂ ਮੁਰੱਬਾਬੰਦੀ ਤੋਂ ਪਹਿਲਾਂ, ਮੁਰੱਬਾਬੰਦੀ ਤੋਂ ਪਹਿਲਾਂ ਤਾਂ ਕੋਈ ਨੰਬਰ ਹੋਰ ਸੀ ਜੀ, ਠੀਕ ਹੈ ਨਾ ਜੀ।
ਹਾਂਜੀ। ਠੀਕ ਆ। ਹਾਂਜੀ।
ਉਸ ਤੋਂ ਬਾਅਦ ਤਾਂ ਮੁਰੱਬਾਬੰਦੀ ਵੇਲੇ ਤਾਂ ਸਾਰੇ ਨੰਬਰ ਕਾਇਮ ਕਰਤੇ ਉਹਨਾਂ ਨੇ ਜੀ, ਨੰਬਰ ਨੰਬਰ ਵਾਈਜ਼ ਹੋ ਗਈ ਜ਼ਮੀਨ।
ਮਤਲਬ ਨੰਬਰ ਵਾਈਜ਼ ਹੋ ਗਈ ਸਾਰੀ।
ਹਾਂ, ਇਹ ਪਿੰਡ ਦੀ ਲਾਲ ਲਕੀਰ ਦੇ ਅੰਦਰ ਹੋਣੀ ਜਿਹੜੀ ਇਹ ਗੱਲ ਕਰ ਰਹੇ।
ਅੱਛਾ, ਠੀਕ ਆ। ਉਹ 'ਚ ਹੁਣ ਕੋਈ ਨੰਬਰ ਆਈ ਨਹੀਂ ਆ, ਉਹ 'ਚ ਹੁੰਦੀ ਨਹੀਂ ਹੈਗੇ।
ਨੰਬਰ ਉਹ 'ਚ ਹੁੰਦੇ ਨਹੀਂ।
ਨੰਬਰਦਾਰ ਜਿਉਂਦੇ ਜੀ ਆਪਣੇ ਪੁੱਤਰ ਨੂੰ ਨੰਬਰਦਾਰ ਬਣਾ ਸਕਦਾ ਕਿ ਨਹੀਂ ਜੀ?
ਸਰਬਰਾ ਬਣਾ ਸਕਦਾ, ਪੱਕਾ ਨੰਬਰਦਾਰ ਨਹੀਂ ਬਣਦਾ।
ਸਰਬਰਾ ਕਿਵੇਂ ਜੀ ਮਤਲਬ?
ਸਰਬਰਾ ਵੀ ਮੈਂ ਕੰਮ ਨਹੀਂ ਕਰ ਸਕਦਾ, ਮੈਂ ਬੁੜਾ ਹੋ ਚੁੱਕਿਆ ਜੀ, ਮੇਰੀ ਥਾਂ ਤੇ ਹੁਣ ਇਹ ਕੰਮ ਕਰੂਗਾ।
ਅੱਛਾ ਜੀ, ਮਤਲਬ ਜਿਹੜੇ ਸਿਗਨੇਚਰ ਵਗੈਰਾ ਉਹ ਨੰਬਰਦਾਰ ਹੀ ਚੱਲਣਗੇ ਜੀ।
ਨਾ ਨਾ ਨਾ, ਨੰਬਰਦਾਰ ਜਿਹੜਾ ਸਰਬਰਾ ਬਣ ਗਿਆ ਫਿਰ ਉਹਦੇ ਸਾਈਨ ਚੱਲਣ ਲੱਗਦਾ।
ਅੱਛਾ ਅੱਛਾ ਅੱਛਾ, ਉਸੇ ਹੀ ਚੱਲਣੇ ਜਾਣਗੇ।
ਉਹ ਡੀਸੀ ਆਰਡਰ ਕਰਦਾ ਨਾ ਸਰਬਰਾ ਨੰਬਰਦਾਰ ਦੇ ਵੀ।
ਠੀਕ ਹੈ ਜੀ। ਇਹਦੀ ਕੋਈ ਯੋਗਤਾ ਵੀ ਹੁੰਦੀ ਹੈ ਨੰਬਰਦਾਰ ਦੀ ਜੀ?
ਨੰਬਰਦਾਰ ਦੀ ਯੋਗਤਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਤੇ ਉਹਦੇ ਲਈ ਜ਼ਮੀਨ ਜਾਇਦਾਦ ਵੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਅੱਛਾ, ਇਹ ਕੰਡੀਸ਼ਨ ਹੈ ਜੀ।
ਹਾਂ,
ਇੱਕ ਜ਼ਮੀਨ ਨੂੰ ਗਹਿਣੇ ਲੈਣ ਅਤੇ ਦੇਣ ਦਾ ਪੂਰਾ ਪ੍ਰੋਸੈਸ ਕੀ ਹੁੰਦਾ ਜੀ? ਜੇ ਕਿਸੇ ਨੇ ਜ਼ਮੀਨ ਗਹਿਣੇ ਦੇਣੀ ਹੈ ਜਾਂ ਲੈਣੀ ਹੈ ਕਿਸੇ ਤੋਂ?
ਗਹਿਣੇ ਲੈਣ ਦੇਣ ਦਾ ਤਾਂ ਜਿਸ ਤਰ੍ਹਾਂ ਆਪਾਂ ਜ਼ਮੀਨ ਹੁਣ ਕਿਸੇ ਨੂੰ ਗਹਿਣੇ ਕਰਨੀ ਹੈ, ਉਹਦੀ ਰਜਿਸਟਰੀ ਹੋ ਜਾਂਦੀ ਹੈ। ਕਿੰਨਾ ਰਕਬਾ ਤੁਸੀਂ ਗਹਿਣੇ ਕੀਤਾ, ਉਹਨੇ ਦੀ ਰਜਿਸਟਰੀ ਹੋ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤਾਂ ਜਿਸ ਤਰ੍ਹਾਂ ਆਪਾਂ ਬਾਏ ਕਰਦੇ ਉਸ ਹਿਸਾਬ ਨਾਲ ਗਹਿਣੇ ਦੀ ਰਜਿਸਟਰੀ ਹੁੰਦੀ ਹੈ।
ਠੀਕ ਹੈ। ਇਹਦੇ ਵਿੱਚ ਕੋਈ ਆਪ ਮਤਲਬ ਜੇ ਬੰਦੇ ਨੇ ਕਿਸੇ ਨੇ ਲਿਖਤ ਲਗਾਓ ਕਰਤੀ, ਮੰਨ ਲਓ ਵੀ ਚਾਰ ਸਾਲ ਲਈ ਗਹਿਣੇ ਆ।
ਜੇ ਚਾਰ ਉਹਦੇ ਵਿੱਚ ਆਪਾਂ ਸ਼ਰਤ ਰੱਖ ਸਕਦੇ ਹਾਂ ਵੀ ਚਾਰ ਸਾਲ ਵਾਸਤੇ ਗਹਿਣੇ ਦੇ ਰਹੇ ਹਾਂ, ਤਾਂ ਚਾਰ ਸਾਲ ਬਾਅਦ ਆਪਾਂ ਨੂੰ ਪੈਸੇ ਦੇ ਕੇ ਵਾਪਸ ਵਾਪਸ ਫੱਕ ਕਰਾਉਣੀ ਪਊਗੀ।
ਠੀਕ ਆ। ਠੀਕ ਹੈ ਜੀ। ਜੇ ਚਾਰ ਸਾਲ ਤੋਂ ਪਹਿਲਾਂ ਵਾਪਸ ਲੈਣੀ ਹੋਵੇ ਜੀ ਫਿਰ?
ਪਹਿਲਾਂ ਲੈਣੀ ਜੇ ਦੋ ਤਰ੍ਹਾਂ ਸਹਿਮਤ ਨੇ ਤਾਂ ਹੋ ਸਕਦੀ ਹੈ, ਨਹੀਂ ਜੇ ਚਾਰ ਸਾਲ ਮਿਆਦ ਹੈ ਤਾਂ ਉਹ ਚਾਰ ਸਾਲ ਰੱਖੂ ਹੀ ਰੱਖੂਗਾ ਜਿਹਨੇ ਗਹਿਣੇ।
ਠੀਕ ਆ। ਅੱਛਾ, ਉਹ ਰੱਖੂਗੀ ਰੱਖੂਗਾ ਚਾਰ ਸਾਲ ਜੀ।
ਜੇ ਦੋਵੇਂ ਸਹਿਮਤ ਨੇ ਤਾਂ ਹੋ ਸਕਦੀ ਹੈ, ਲੈਣ ਦੇਣ ਵਾਲਾ ਲੈਣ ਵਾਲਾ ਵੀ ਦੇਣ ਵਾਲਾ ਵੀ ਦੋਵੇਂ ਸਹਿਮਤ ਨੇ ਫਿਰ ਹੋ ਸਕਦੀ ਹੈ।
ਅੱਛਾ ਜੀ। ਲੈ ਠੀਕ ਸਰ। ਕਹਿੰਦੇ ਸੀ ਦਾਦੇ ਦੇ ਸਮੇਂ ਜਲੰਧਰ ਆ ਕੇ ਘਰ ਦੇ ਵਿੱਚ ਰਹਿੰਦੇ ਆ, ਮਤਲਬ ਉਸ ਸਮੇਂ ਜਦੋਂ ਮੇਰਾ ਦਾਦਾ ਰਹਿੰਦਾ ਸੀ, ਉਹਦੀ ਰਜਿਸਟਰੀ ਨਹੀਂ ਹੋਈ, ਇਹਦੀ ਰਜਿਸਟਰੀ ਹੁਣ ਕਿਵੇਂ ਹੋ ਸਕਦੀ ਹੈ ਜੀ?
ਜਿਹੜੇ ਘਰ 'ਚ ਰਹਿੰਦੇ ਹੋ ਕਿਹਦੇ ਨਾਲ ਜ਼ਮੀਨ ਕਿਹਦੇ ਨਾਲ ਸੀ ਉਹ ਜਿਹਦੇ 'ਚ ਰਹਿ ਰਹੇ ਨੇ?
ਕਬ?
ਜਿਹਦਾ ਦਾਦੇ ਦੇ ਨਾਂ ਸੀ, ਦਾਦੇ ਦੀ ਵਿਰਾਸਤ ਜਿਹਨੂੰ ਜਿਹਨੂੰ ਜਾਊਗੀ ਸਾਰਿਆਂ ਨੂੰ ਜਾਊਗੀ ਉਹ, ਚਾਹੇ ਰਹੇ ਉਹ ਰਹੇ ਨੇ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨੂੰ ਇਕੱਲੇ ਮਾਲਕ ਬਣ ਜਾਣਗੇ।
ਹਾਂਜੀ। ਸਾਰਿਆਂ ਨੂੰ ਜਾਊਗੀ। ਠੀਕ ਆ।
ਉਹਦੇ ਜਿਹੜੇ ਜਿਹੜੇ ਵਾਰਸ ਨੇ ਸਾਰਿਆਂ ਨੂੰ ਜਾਊਗੀ, ਹਾਂ, ਸਾਰਿਆਂ ਨੂੰ ਵੰਡੀ ਜਾਊਗੀ, ਉਹਨਾਂ ਦੇ ਨਾਂ ਜਾਊਗੀ।
ਮਤਲਬ ਦਾਦੇ ਦੇ ਕਿੰਨੇ ਪੁੱਤਰ ਨੇ ਸਾਰਿਆਂ ਨੂੰ ਵੰਡੀ ਜਾਊਗੀ। ਠੀਕ ਆ।
ਫਿਰ ਉਹਨਾਂ ਤੋਂ ਰਿਸ਼ਤੀਆਂ ਗਾਂ ਇਹਨਾਂ ਨੂੰ ਕਰਾਉਣੀਆਂ ਪੈਣਗੀਆਂ ਜਿਹੜੇ ਰਹਿ ਰਹੇ ਨੇ ਉੱਥੇ।
ਠੀਕ ਹੈ ਜੀ। ਇੱਕ ਖਸਰੇ ਖਸਰੇ ਦਾ ਨੰਬਰ ਨਕਸ਼ੇ ਵਿੱਚ ਸਹੀ ਨਹੀਂ ਹੈ, ਪਰ ਜਿੱਥੇ ਜਿਹੜਾ ਨਾ ਜ਼ਮੀਨ ਦਾ ਨੰਬਰ ਨਕਸ਼ੇ ਵਿੱਚ ਨਹੀਂ ਹੁੰਦਾ ਜੀ, ਉਹ ਫਿਰ ਜ਼ਮੀਨ ਨੂੰ ਬੰਜਰ ਜ਼ਮੀਨ ਮੰਨਿਆ ਜਾਂਦਾ।
ਨਹੀਂ, ਬੰਜਰ ਨਹੀਂ ਹੁੰਦੀ। ਬੰਜਰ ਦਾ ਤਾਂ ਮਤਲਬ ਪਤਾ ਕੀ ਹੁੰਦਾ, ਜਿਹੜੀ ਜ਼ਮੀਨ ਕੁਝ ਸਾਲ ਖਾਲੀ ਰਹਿੰਦੀ ਹੈ ਉਹਨੂੰ ਫਿਰ ਪਹਿਲਾਂ ਬੰਜਰ ਜਦੀਮ ਫਿਰ ਬੰਜਰ ਕਦੀਮ, ਉਹ ਉਹ ਚੀਜ਼ ਹੁੰਦੀ ਹੈ ਉਹ ਜਿਹੜੀ ਖਾਲੀ ਰਹਿੰਦੀ ਸੀ, ਜਿਹੜੀ ਚ ਕਾਸ਼ਤ ਨਹੀਂ ਹੁੰਦੀ, ਕਾਸ਼ਤ ਨਹੀਂ ਹੋ ਸਕਦੀ, ਉਹ ਹੁੰਦੀ ਹੈ ਬੰਜਰ ਦਾ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੀ ਨੰਬਰ ਖਸਰਾ ਨਾ ਹੋਣ ਦਾ ਤਾਂ ਮਤਲਬ ਹੀ ਨਹੀਂ ਹੈ ਨਾ, ਹਰੇਕ ਚੀਜ਼ ਨੂੰ ਨੰਬਰ ਖਸਰਾ ਮਿਲਿਆ ਹੋਇਆ ਹੈ।
ਠੀਕ ਹੈ। ਬੰਜਰ, ਅੱਛਾ, ਬੰਜਰ ਜ਼ਮੀਨ ਨੂੰ ਵੀ ਨੰਬਰ ਖਸਰਾ ਇਹਨੂੰ ਸਭ ਨੂੰ ਹੋਊਗਾ ਜੀ।
ਲਾਲ ਲਕੀਰ ਵਾਲੀ ਜ਼ਮੀਨ ਨੂੰ ਨੰਬਰ ਖਸਰੇ ਨਹੀਂ ਹੁੰਦੇ, ਬਸ ਬਸ ਸਭ ਨੂੰ ਹੁੰਦਾ ਜੀ ਨੰਬਰ ਖਸਰਾ। ਹਾਂ।